ਅੱਛਾ, ਵਿਆਹ ਤੁਹਾਡਾ ਲੁਧਿਆਣੇ ਹੋਇਆ ਹੈ ਨਾ, ਰਾੜਾ ਸਾਹਿਬ ਤੋਂ ਤੁਸੀਂ ਲੁਧਿਆਣੇ ਪਹੁੰਚੇ।
ਹਾਂਜੀ ਹਾਂਜੀ।
ਇਹ ਮੈਂ ਕਹਿੰਦੀ ਹਾਂ ਕਿ ਇੱਕ ਨੂੰਹ ਹੋ ਗਈ ਜਾਂ ਇੱਕ ਕੁੜੀ ਹੋ ਗਈ, ਬਹੁਤ ਸੋਹਣੀ ਲੱਗਦੀ ਹੈ ਜੋ ਤੁਹਾਡੀ ਹਾਂ 'ਚ ਹਾਂ ਮਿਲਾਵੇ। ਅ, ਪਰਿਵਾਰ ਸਾਰਾ ਖੁਸ਼ ਹੋ ਜਾਂਦਾ ਕਿ ਕੁੜੀ ਨੂੰ ਆਹ ਕੰਮ ਕਿਹਾ ਸੀਗਾ, ਉਹਨੇ ਆਹ ਕਰਤੀ, ਹੈ ਨਾ।
ਹਾਂਜੀ।
ਕੁੜੀ ਉਸ ਵੇਲੇ ਭੈੜੀ ਲੱਗਣ ਲੱਗ ਪੈਂਦੀ ਹੈ ਜਦੋਂ ਕਵੇ ਨਹੀਂ ਮੈਂ ਤਾਂ ਆਹ ਕਰਨਾ।
ਹੂੰ ਜੀ।
ਨੂੰਹ ਵੀ ਉਸ ਵੇਲੇ ਭੈੜੀ ਲੱਗਣ ਲੱਗ ਪੈਂਦੀ ਹੈ।
ਜੀ।
ਕਿ ਇਹ ਭੈੜਾ ਬਣਨ ਦਾ ਮੌਕਾ ਤੁਹਾਨੂੰ ਤਾਂ ਨਹੀਂ ਮਿਲਿਆ ਸੀ, ਉਹਨਾਂ ਦੀ ਖੁਆਇਸ਼ ਤੋਂ ਉੱਪਰ ਜਾ ਕੇ ਕੰਮ ਕੀਤਾ ਹੋਵੇ?
ਨਹੀਂ ਮੈਮ, ਮੈਂ ਅਗੇਂਸਟ ਤਾਂ ਨਹੀਂ ਗਈ, ਪਰ ਜਿੱਦਾਂ ਕਹਿੰਦੇ ਨੇ ਵੀ ਮੈਂ ਕੋਸ਼ਿਸ਼ ਕਰਦੀ ਰਹੀ ਕਿ ਮੈਨੂੰ ਪਰਮਿਸ਼ਨ ਮਿਲ ਜਵੇ ਇਸ ਚੀਜ਼ ਦੀ।
ਹੂੰ। ਅੱਛਾ ਜੀ। ਹੂੰ।
ਸ਼ੌਂਕ ਤਾਂ ਮੈਨੂੰ ਸੀ ਬਹੁਤ, ਅਤੇ ਮੋਸਟਲੀ ਤੁਹਾਨੂੰ ਪਤਾ ਕਿ ਪਿੰਡਾਂ ਦੀਆਂ ਕੁੜੀਆਂ ਨੂੰ ਸੋਹਣੇ ਸੋਹਣੇ ਕੱਪੜੇ ਵਿਆਹ ਤੋਂ ਬਾਅਦ ਜਦੋਂ ਮਿਲਦੇ ਨੇ, ਉਹ ਹੋਰ ਵੀ ਜਿਵੇਂ ਕਹਿ ਲਓ ਚਾਅ ਨਾਲ ਪਾਉਂਦੀਆਂ ਨੇ।
ਹੂੰ, ਹੂੰ। ਹਾਂ।
ਅਤੇ ਮੈਂ ਵੀ ਬੜਾ ਸੋਹਣਾ, ਮਤਲਬ ਸਿੰਪਲ ਸੂਟਾਂ ਨੂੰ ਵੀ ਆਪਣਾ ਆਪਦੇ ਆਪ ਹੀ ਉਹਨਾਂ ਨੂੰ ਕੁਛ ਨਾ ਕੁਛ ਉਹਦੇ 'ਚ ਐਫਰਟ ਪਾ ਕੇ ਸੋਹਣਾ ਕਰ ਲੈਣਾ। ਜਿੱਦਾਂ ਪੰਜਾਬੀ 'ਚ ਕਹਿੰਦੇ ਨੇ ਕਿ ਸੁਰਮਾ ਸਭ ਨੂੰ ਪਾਉਣਾ ਆਉਂਦਾ, ਪਰ ਮਟਕਾਉਣਾ ਕਿਸੇ ਕਿਸੇ ਨੂੰ ਆਉਂਦਾ, ਠੀਕ ਹੈ ਨਾ?
ਹਾਂ, ਸਹੀ ਗੱਲ ਹੈ।
ਸੋ ਮੈਂ ਵੀ ਉਹਨਾਂ ਦੇ ਵਿੱਚੋਂ ਹੀ ਇੱਕ ਹਾਂ। ਅਤੇ ਮੈਂ ਜਿੱਦਾਂ ਪਰਿਵਾਰ 'ਚ ਸਾਨੂੰ ਮਦਰ ਇਨ ਲੋ ਪੈਸੇ ਦਿੰਦੇ ਸੀ ਕਿ ਭਾਈ ਤੁਸੀਂ ਆਪਣੇ ਆਪਣੇ ਪਸੰਦ ਦੇ ਲੈ, then ਮੈਂ ਉਹਨਾਂ ਨੂੰ ਵੀ ਬੜਾ ਸੋਹਣਾ ਕਰਕੇ ਕੁਛ ਇੱਧਰੋਂ ਕੁਛ ਉੱਧਰੋਂ ਕਰਕੇ ਆਪਣਾ ਮਤਲਬ ਉਹਨਾਂ ਦੇ ਉੱਤੇ ਲਗਾ ਕੇ, ਬਣਾ ਕੇ, ਉਹਨਾਂ ਨੂੰ ਡਿਜ਼ਾਈਨ ਕਰਕੇ ਮੈਂ ਪਾ ਲੈਣਾ।
ਹੂੰ। ਅੱਛਾ ਜੀ।
ਅਤੇ ਥੋੜ੍ਹਾ ਜਿਹਾ ਕਈ ਵਾਰ ਕਮੈਂਟ ਇੱਦਾਂ ਦੇ ਵੀ ਹੋਣੇ ਕਿ ਦੇਖਿਆ ਗਰੇਵਾਲ ਸਾਹਿਬ ਦਾ ਨਾਂ ਲੈ ਕੇ ਕਿ ਉਹਦੀ ਵਹੁਟੀ ਤਾਂ ਜੁੱਤੀ ਵੀ ਨਾਲ ਦੀ ਪਾਉਂਦੀ ਆ, ਰਬੜ ਬੈਂਡ ਵੀ ਨਾਲ ਦੇ ਪਾਉਂਦੀ ਆ।
ਹੈਂ।
ਉਹ ਥੋੜ੍ਹਾ ਜਿਹਾ ਕਹਿ ਲਓ ਇੱਕ ਕੰਪੀਟੀਸ਼ਨ ਟਾਈਪ ਹੋ ਜਾਂਦਾ ਤੁਹਾਡੀ ਆਪਦੇ ਸਰਕਲ ਦੇ ਵਿੱਚ, ਹੈ ਨਾ।
ਹੂੰ। ਹੂੰ, ਹੂੰ। ਹੂੰ।
ਹੋਰ ਜ਼ਿਆਦਾ ਤਾਂ ਨਹੀਂ ਮੈਨੂੰ ਲੱਗਦਾ ਵੀ ਮੈਂ ਕੁਛ ਇੱਦਾਂ ਦਾ ਕਦੇ ਮੈਂ ਫੇਸ ਕੀਤਾ।
ਹੂੰ।
ਇੰਨਾ ਰਿਹਾ ਜ਼ਰੂਰ ਮੋਸਟਲੀ ਇਹ ਮੇਰੇ 'ਤੇ ਹੁੰਦਾ ਸੀਗਾ, ਜਾਂ ਫਿਰ ਕਹਿ ਲਓ ਕਿ ਹਰ ਫੰਕਸ਼ਨ 'ਚ ਸਭ ਨੂੰ ਉਮੀਦ ਹੁੰਦੀ ਸੀਗੀ ਕਿ ਉਹ ਕੀ ਪਾ ਕੇ ਆਊਗੀ ਨਾ।
ਹੂੰ। ਹਾਂ।
ਜਾਂ ਹਾਂਜੀ।